ਪੰਜਾਬ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ ਚੋਰ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਹਨ ਤੇ ਪੁਲਿਸ ਬਾਅਦ ਵਿੱਚ ਚੋਰਾਂ ਦੀ ਭਾਲ ਹੀ ਕਰਦੀ रह ਜਾਂਦੀ ਹੈ ਨਾਪਾ ਦੇ ਪਾਂਡੂ ਸਰਮ ਮੋਹੱਲੇ ਵਿਖੇ ਤੜਕਸਰ ਇੱਕ ਚੋਰ ਵੱਲੋਂ ਘਰਾਂ ਦੇ ਅੰਦਰ ਵੜ ਕੇ ਪੰਜ ਚੋਰੀਆਂ ਨੂੰ ਅੰਜਾਮ ਦਿੱਤਾ ਚੋਰ ਦੀ ਇਹ ਸਾਰੀ ਕਰਤੂਤ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਇਕੱਲੇ ਇੱਕ ਸ਼ਾਤਰ ਚੋਰ ਵੱਲੋਂ ਕਰੀ 15 ਲੱਖ ਤੇ ਹੱਥ ਸਾਫ਼ ਕਰ ਦਿੱਤਾ ਜਿਸ ਵਿੱਚ ਸੋਨੇ ਦੇ ਗਹਿਣੇ, ਨਕਦੀ ਅਤੇ ਪੰਜ ਮੋਬਾਈਲ ਫੋਨ ਲੈ ਕੇ ਰਫੂ ਚੱਕਰ ਹੋ ਗਿਆ। ਚੋਰ ਇੰਨਾ ਸ਼ਾਤਰ ਸੀ ਕਿ ਉਸਨੇ ਪਰਿਵਾਰ ਦੇ ਇੱਕ ਵੀ ਮੈਂਬਰ ਨੂੰ ਭਨਕ ਨਹੀਂ ਲੱਗਣ ਦਿੱਤੀ। ਸ਼ਾਤਰ ਚੋਰ ਚਵਾਰੇ ਉੱਪਰ ਦੇ ਆਗੇ ਮੋਹੱਲੇ ਦੇ ਅਲੱਗ-ਅਲੱਗ ਪੰਜ ਘਰਾਂ 'ਚ ਚੋਰੀਆਂ ਕਰਨ ਦੇ ਵਿੱਚ ਕਾਮਯਾਬ ਹੋਇਆ। ਚੋਰੀ ਦੀ ਇਸ ਘਟਨਾ ਤੋਂ ਬਾਅਦ ਮੋਹੱਲੇ ਵਿੱਚ دہشت ਦਾ ਮਾਹੌਲ ਹੈ। ਪੁਲਿਸ ਚੋਰ ਨੂੰ ਜਲਦ ਹੀ ਫੜਨ ਦਾ ਦਾਅਵਾ ਕਰ ਰਹੀ ਹੈ। ਚੋਰ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਇਹ ਨੁਕਸਾਨ ਦੇ ਅਪਰੋਕਸੀਮੇਟਲੀ 4-5 ਛੇ ਕੈਸ਼ ਤੇ 골ਡ ਬਲਾਕ ਤੇ ਹੋਇਆ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿੰਨੇ ਵਜੇ ਘਟਣ ਨੂੰ ਜਾਣ ਦਿੱਤਾ ਬਸ ਸਾਡਾ ਪੋਣੇਕ 5 ਅਸੀਂ ਉੱਠੇ ਹਾਂ ਦੇਖਿਆ ਸਮਾਨ ਖੰਡਿਆ ਹੋਇਆ ਠੀਕੇ ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਝੋਲਮਾਰੀ ਚੋਂ ਮਿਲਿਆ ਉਹ ਲੈ ਕੇ ਚਲਾ ਗਿਆ ਉਸ ਤੋਂ ਜਦੋਂ ਦੇਖਿਆ ਵੀ ਵਿੰਡੋ ਖੁੱਲੀ ਹੋਈ ਹੈ ਟੁੱਟੀ ਹੋਈ ਹੈ ਫੇਸ ਨੂੰ ਪਤਾ ਲੱਗਿਆ ਚੋਰੀ ਹੋ ਕੇ ਕੈਮਰਾ ਤੋਂ ਚੈੱਕ ਕੀਤਾ ਤੇ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਹਾਂ ਬਿਲਕੁਕਲ ਨਹੀਂ ਤਕਰੀਬਨ ਜਿਹੜਾ ਤੁਸੀਂ ਜਿੰਮ ਜਾਣ ਨੂੰ ਕਹਿੰਦੇ ਹੋ ਵੀ ਉੱਠ ਜਾਣਾ ਮੈਂ ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਹੋ ਹਾਂ ਬਸ ਮੈਂ ਤਾਂ 4:30 ਉੱਠਿਆ ਅਜੇ ਜਾਣ ਨੂੰ ਨਹੀਂ ਮੂੜ ਕੀਤਾ ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆ ਬੱਸ ਸੀ ਗਿਆ ਉਹ ਵੀ ਘਰ ਦੇ ਉੱਤੇ ਤਾਂ ਦੇਖਿਆ ਉਹਨਾਂ ਨੇ ਨਹੀਂ ਐਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ ਜਾਂਦਾ ਲੋਕ ਦੀ ਚਹਲ ਪਹਲ ਵੀ ਕਾਫੀ ਹੁੰਦੀ ਆ ਵੀ ਕਦੇ 4:30 ਤੋਂ ਲੈ ਕੇ 6:00 ਵਜੇ ਤੱਕ 6:30 ਵਜੇ ਤੱਕ ਘਟਨਾ ਹੁੰ ਜਾਂਦੀ ਤਾਂ ਕਿੰਨੇ ਘਰਾਂ ਨੂੰ ਸਰ ਸੋਚ ਹੀ ਨਹੀਂ ਸਕਦੇ ਜੀ ਹਰ ਰੋਜ਼ ਦਾ ਰੁਟੀਨ ਹੈ 8:00 ਵਜੇ ਉੱਠਣ ਦਾ ਮਤਲਬ ਕੁੰਡਾ ਇਹਨਾਂ ਵਜੇ ਤਾਂ ਖੋਲ ਕੇ ਅਸੀਂ ਜਾਣੇ ਬਾਹਰ ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜਿਹੇ ਇਹਦੀ ਹੁੰਦੀ ਹੈ ਘਟਨਾਵਾਂ ਅੰਜਾਮ ਦੇ ਜਾਂਦੇ ਤਾਂ ਕੀ ਸੇਫ ਸੈਕ ਕਰ ਸਕਦੇ ਹਾਂ ਬਾਹਰਲੀ ਜਿਹੜੀ ਕਲੋਨੀयां ਚ ਕੋਈ ਤਾਂ ਪ੍ਰਸ਼ਾਸਨ ਦੇਖੇ ਸਰ ਸਾਡੇ ਵੱਲੋਂ ਤੱਕ ਅਸਲ ਪਹਿਲੀ ਵਾਰ ਹੀ ਦੇਖਿਆ ਜੀ ਐਨੀ ਉਮਰ ਹੋ ਗਈ ਫਸਟ ਟਾਈਮ ਦੇਖਿਆ ਵੀ ਅਜੀਬ ਚੀਜ਼ ਹੋਈ ਹੈ ਆਖਰੇ ਬਲੰਦਾ ਵੀ ਇੰਨੀ ਦੇਖੋ ਤੁਸੀਂ ਸੰਘਣੀ ਆਬਾਦੀ ਵਿੱਚੋਂ ਕਰਕੇ ਜਾਣਾ ਕਰ। ਅਸੀਂ ਰਿਕਾਰਡਿੰਗ ਲੈ ਕੇ ਗਏ ਉਹ ਦੇਖਿਓ ਘਬराई ਨਹੀਂ ਰਿਹਾ ਆਰਾਮ ਨਾਲ ਘਰ ਘੁੰਮ ਰਿਹਾ ਜੇ। ਮੇਰਾ ਕੰਮ ਤਾਂ ਇਹ ਕੀ ਹੋਇਆ ਜੀ ਜਿਹੜੀ ਚੋਰੀ ਹੋਈ ਹੈ ਸਾਰਾ ਕੁਝ ਘਰ ਦੇ ਬਖੇਰੇ ਕਿੰਨੇ ਵਜੇ ਤਾਂ ਇਹ ਟਾਈਮ ਦੱਸਿਆ ਜੀ। ਮੇਰੇ ਹਸਬੰਦ 5:30 ਵਜੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਮੈਂ ਐਸਾ ਮੈਂ ਦਰਵਾਜ਼ਾ ਚੱਕ ਜਰੂਰ ਕਰਦੀ ਆਂ। ਮੈਂ ਉੱਠ ਨਹੀਂ ਸਕੀ। ਬਸ ਫਿਰ ਮੈਂ ਇੱਕਦਮ ਪਾਸਾ ਲੀਤਾ ਮੇਰੇ ਪੈਰਾਂ 'ਚ ਕੁਝ اٹਕਿਆ। ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲੀਆਂ ਪਈਆਂ ਨੇ। ਮੈਂ ਖੁਦਮ ਡਾਊਨ ਹੋ ਗਈ। ਮੇਰੇ ਚੀਕੁਮਾਰੀ ਪਿੰਡ ਸਾਡੇ ਗਵੰਡਿਆਂ ਦੇ ਗਈ ਮੈਂ ਕਿ ਦੇਖੀ ਆਈ ਜੀ ਆਈ ਨੇ ਕਹਿੰਦੀ ਨਹੀਂ ਮੈਂ ਕਿਵੇਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ ਦੇਖੀ ਮੇਰੇ ਘਰ ਉਹਨਾਂ ਨੇ ਦੇਖਿਆ ਦੁਬਾਰਾ ਨੂੰ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਆਪਣੇ ਸਹੁਰੇ ਨੂੰ ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਿਆ ਹੈ ਮੇਰਾ ਹਸਬੰਦ ਹੁਣੇ ਗਿਆ ਨੇ ਫਿਰ ਮੈਂ ਬਾਹਰ ਹੀ ਬੈਠ ਕੇ ਅੰਦਰ ਦੇਖਦੀ ਨਹੀਂ ਸਕਦਾ ਕਿੰਨਾ ਕਦਾ ਸਮਾਨ ਲੈ ਗਿਆ ਤੁਹਾਡੇ ਚੋਲ ਕਰ ਗੋਲਡ ਸੀਗਾ ਕੈਸ਼ ਸੀਗਾ ਕਿੰਨਾ ਕਾ ਦੋ ਗਤੋਲੇ 2.5 ਟੋਲੇ ਸੋਨਾ ਸੀਗਾ ਬਾਕੀ 20-25000 ਰੁਪਏ ਕੈਸ਼ ਵਾ ਸੀ ਅੱਛਾ ਚਾਹ ਬਣਾ ਦੇ ਸੋਸ ਤੱਕ ਤੱਕ ਮੈਨੂੰ ਖੜਕਾ ਰਿਆ ਸੀਗਾ ਇਹਨਾਂ ਦੇ ਲੱਗੇ ਸਾਰੇ ਜੀ ਵਿੱਚ ਜੀ ਮੈਨੂੰ ਪਤਾ ਲੱਗਿਆ ਇਹ ਤੁਹਾਨੂੰ ਬਿਲਕੁਲ ਘੱਟੋ ਘੱਟ 5-7 ਮਿੰਟ ਤਲਾਈ ਹੋਣੇ ਜਿਵੇਂ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ ਮੈਂ ਇਹ ਮੈਨੂੰ ਕਹਿੰਦਾ ਗਾਂ ਤਾਂ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ ਤੰਤੈ ਵੀ ਪਤਾ ਮੈ ਕਿਤੇ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ ਵਿੱਚ ਇਹ ਕੀ ਕੀ ਕਰ ਰਹੇ ਨੇ ਮੈਨੂੰ ਇਹਨਾਂ ਵੀ ਵਦਨ ਹੁੰਦਾ ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਜਦੋਂ ਮੈਂ ਥੋੜੀ ਜਿਹੀ ਲਾਈਟ ਮਚਾਣਾ ਮੈਂ ਲੈ ਟੋਟਲ ਟੋਟਲ 골ਡ ਕਿੰਨੇ ਲੱਖ ਦਾ ਸੀ ਤੁਹਾਡਾ 2 10 ਦਾ ਸਮਝੋ 2 ਕ ਦਾ ਲਾ ਲੋ 2 ਲੱਖ ਦਾ ਕੈਸ਼ ਕਿੰਨਾ ਸੀ ਕੈਸ਼ 118000 ਦਾ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ 20 ਦਾ 1000 2000 ਰੁਪਏ ਪਿਆ ਸੀ 15 16 ਤੈ ਕੰਨਾ ਦਾ ਪਰਸ਼ ਚ ਪਿਆ ਸੀ 1000 ਇਹਦਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ ਚੋਰੀ ਹੀ ਇੱਕ ਦੂਜਾ ਮੇਰਾ ਤੀਜਾ ਮੁੱਖੀ ਦਾ ਚੌਥਾ ਉਹ ਦੋ ਘਰ ਦਨੇ ਪੰਜ ਘਰਾਂ ਚ ਚੋਰੀ ਹੋਈ ਐ ਸਵੇਰੇ 4:00 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਐ ਨਹੀਂ ਕਿਸੇ ਨੂੰ ਨਹੀਂ ਕੰਨੋ ਕੰਨੋ ਖਾਇਆ ਹੋਰ ਭਾਈ ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ ਇਹ ਕੰਦੀ ਮੈਨੂੰ ਪਤਾ ਨਹੀਂ ਲੱਗਿਆ ਥੋੜੇ ਜਿਹਾ ਖੜਕਾ ਹੁੰਦਾ ਮੈਂ ਉੱਠ ਖੜਦੇ ਆ ਉਸ ਵੇਲੇ ਮੈਂ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਜਦੋਂ ਸਮਾਨ ਵਿਖਰਿਆ ਪਿਆ ਸੀ ਇੱਕਦਮ ਰੋਣ ਲੱਗ ਗਈ ਫਿਰ ਤੁਸੀਂ ਚਾਹ ਕੋ ਕਿਤਾਬੀ ਇਸ ਨੂੰ ਕੋਈ ਚੀਜ਼ ਸੁਗਾਈ ਗਈ ਹੈ ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਤਾਂ ਮੇਰੀ ਘਰ ਵਾਲੀ ਉੱਠ ਕਰਨਦੀ ਹੈ ਇਹ ਸ਼ੂਗਰ ਬਣਾਓ ਮੇਰੀ ਘਰ ਵਾਲੀ ਬਚ ਗਈ ਉਹਨੂੰ ਕੁਝ ਨਹੀਂ ਹੋਇਆ ਜੇ ਰੋਲਾ ਰੂਲਾ ਬੰਦੀ ਕੁਝ ਮਾਰ ਵੀ ਸਕਦੇ ਸੀਗੇ ਚਲੋ ਮੇਰੀ ਘਰ ਵਾਲੀ ਨੂੰ ਬਚਾਓਗੇ ਬੜਾ ਨੁਕਸਾਨ ਬਹੁਤ ਹੋਇਆ ਹੈ 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਹੈ ਟੋਟਲ ਮੁੱਲ ਵਿੱਚ ਕਿੰਨਾ ਨੁਕਸਾਨ ਟੋਟਲ ਮੈਂ ਕਹਿ ਨਹੀਂ ਸਕਦਾ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ ਮੁੱਖੀ ਦੇ ਥੋੜਾ ਜਿਹਾ ਜ਼ਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਲੱਗ ਸਕਦੇ ਨੇ ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਤੇ ਉਹ ਉਹਨਾਂ ਨੇ ਫੋਟੋ ਆਫੋਟੋਆਂ ਖਿੱਚੀਆਂ ਨੇ ਆ ਮੈਂ ਉਹਨੂੰ ਰਿਪੋਰਟ ਕਰਾਣ ਜਾ ਰਿਹਾ ਮੈਂ ਹਾਂਜੀ ਸਾਰਾ ਮਹੱਲਾ ਹਰਾਨ ਹੈ ਜੀ ਦਿਨ ਦਿਹਾੜੇ ਸਾਡੇ ਮਹੱਲੇ ਦਾ ਕੁੱਤੇ ਹੀ ਬੋਦ ਨੇ ਸਾਡਾ 10000 ਰੁਪਿਆ ਕੱਢ ਗਿਆ ਮੋਬਾਈਲ ਸਰਾਣੇ ਦੇ ਕੋਲੋਂ ਲੈ ਗਿਆ ਤੇ ਮੋਬਾਈਲ ਵੀ ਲੈ ਗਿਆ ਸੇ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਿਆ ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਲ ਕੁਝ ਕੱਢਣ ਦੀ ਅਲਮਾਰੀ ਚੋਂ ਕੱਢ ਨਹੀਂ ਪਾਏ ਕਾਮਯਾਬ ਨਹੀਂ ਹੋ ਪਏ ਮੇਰੀ ਜਾਗ ਕੁਲ ਚੁੱਕੀ ਸੀਗੀ ਉਹਨਾਂ ਨੇ ਫੇਸਟੀਆਂ ਤੋਂ ਹੀ ਭੱਜ ਗਏ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਇਗਜ਼ਾਮ ਦੇ ਤੱਕ ਹਾਂਜੀ ਅਸੀਂ ਦੋਨੋਂ ਸੁੱਤੇ ਪਏ ਸੀ ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ ਮੋਬਾਈਲ ਸਰਾਣੇ ਤੋਂ ਚੱਕਿਆ ਇਹ ਗੇਟ ਖੁੱਲਿਆ ਨਹੀਂ ਕੱਪੜੇ ਦੀ ੱਚੋ ਦੀ ਕੱਢ ਲਿਆ ਉਹਨਾਂ ਨੇ ਨਹੀਂ ਜਦੋਂ ਗੇਟ ਦਾ ਕੜਕਾ ਹੋਇਆ ਤੁਹਾਨੂੰ ਉਹ ਤਾਂ ਉਦੋਂ ਸਿਆਖ ਖੁੱਲੀ ਆ ਮੇਰੀ ਇਹ ਕਿੱਥੋਂ ਦੀ ਉੱਪਰੋਂ ਹੀ ਆਏ ਹੋਣਗੇ ਉੱਪਰੋਂ ਹੀ ਆਏ ਹੋਰ ਤਾਂ ਸਨ ਪੂਰਾ ਰਸਤਾ ਹੈ ਨਹੀਂ ਇਤੋਂ ਬਾਹਰ ਦਾ ਗੇਟ ਬੰਦ ਸੀ ਉਹਨਾਂ ਪਕੜਿਆ ਜਾਵੇ ਕੁਝ ਤਾਂ ਨਾਲ ਦਾ ਹੱਲ ਕਰਨਾ ਪਊਗਾ ਤੁਹਾਨੂੰ ਐਵੇਂ ਤਾਂ ਹੁਣ ਅੱਜ ਤਾਂ ਪੰਜ ਘਰਾਂ ਚ ਕੀਤੀ ਆ ਤਾਂ ਪੂਰਾ ਮੱਲਾ ਇੰਨਾ ਵੱਡਾ ਸਾਰਿਆਂ ਨੂੰ ਡਰ ਬੈਠ ਗਿਆ 3 ਬੈਣ ਸਭ ਦੀ ਇਕੱਲੀ ਕੱਲੀ ਰਹਿੰਦੀ ਆ ਘਰ ਚ ਉਹਨਾਂ ਨੂੰ ਕੀ ਕੀਤਾ ਜਾਏਗਾ ਤਾਂ ਅਨਿਲ ਜੀ ਕੀ ਹੋਇਆ ਮੇਰੇ ਘਰੇ ਸੇ ਦੋ ਮੋਬਾਈਲ ਚੱਕੇ ਲਏ 700 ਰੁਪਏ ਲੇਕੇ ਜੇਬ ਟਾ ਛੱਟ ਟਾਂਗਾ ਵਾਤ ਉਸ ਵਿੱਚ ਪੈਸੇ ਤਾਂ 700 ਰੁਪਏ ਉਹ ਲੈ ਗਏ ਇਤਨੀ ਵਜੇ ਕੀ ਘਟਨਾ ਹੈ ਇਹ 5 ਵਜੇ ਮੈਂ ਉੱਠਿਆ ਤਾਂ ਦੇਖਿਆ ਜਦ ਸਮਾਨ ਨਹੀਂ ਸੀ ਹਾਂ ਕਿ ਪਤਾ ਨਹੀਂ ਲੱਗਾ ਪਤਾ ਨਹੀਂ ਲੱਗਾ ਪਤਾ ਲੱਗਾ ਕਿੰਨੇ ਜਣੇ ਕਿ ਦੋਨੋਂ ਨੇ ਚੋਰੀ ਕੀ ਲੜਕੇ ਪਤਾ ਲਗੇ ਪਤਾ ਨਹੀਂ ਲੱਗਾ ਮੇਰੇ ਕੋਈ ਮੈਂ ਉੱਥਾਰ ਦੇਖਿਆ ਮੋਬਾਈਲ ਨਹੀਂ ਹਨੇ ਪੈਸੇ ਹੋਰ ਕਹਾ ਕਹਾ ਸੇ ਆਪਕੇ ਸਾਥ ਵੀ ਸਾਥ ਕੇ ਸਤ ਸਾਥ ਵਾਲੇ ਮਕਾਨ ਸੇ ਦੋ ਮੋਬਾਈਲ ਚੋਰੀ ਹੋਏ ਹੋਏ ਕਿਤਨੇ ਕੇ ਫੀ ਮੋਬਾਈਲ ਦੋਨੋਂ ਕੇ ਮੇਰਾ ਮੋਬਾਈਲ ਥਾ ਜਿੱਤੋ ਸਾੜੇ 18000 ਕੇ ਸਿਗਾ ਜੇ ਇੱਕ ਸਾਢੇ 15000 ਕੇ ਸਿਗਾ ਜੇ ਕੀ ਚੋਰੀ ਹੋਈ ਹੈ ਕਿ ਕਿੱਥੇ ਹੋਈ ਹੈ ਕਿ ਸੇ ਕੀ ਪਤਾ ਲੱਗਾ ਜੀ ਸਰ ਪੰਡੂ ਸਰ ਚੋਤਲਾ ਹੀ ਹੈ ਵੀ ਸਾਡੇ ਮਲੇ ਨੂੰ ਚੋਰੀ ਹੋ ਗਈ ਇੱਕ ਘਰਾਂ ਚ ਅਸੀਂ ਉਹ ਉੱਥੇ ਮੁਕਰੀ ਜਾ ਕੇ ਦੇਖਿਆ ਉਹ ਤੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ ਉਹ ਸੀਟੀਵੀ ਫੁਟ ਲੈ ਕੇ ਅਸੀਂ ਦੇਖ ਰਹੇ ਹਾਂ ਚੋਰ ਵੀ ਭਾਲ ਕਰ ਰਹੇ ਹਾਂ ਜੀ ਕਿੰਨੇ ਘਰਾਂ ਚ ਦਿੱਤਿਆ ਕਹਿੰਦੇ ਕਿ ਪੰਜ ਇਹ ਦੋ ਤਿੰਨ ਘਰਾਂ ਚ ਦੱਸ ਰਹੇ ਨੇ ਸਾਡੇ ਕੋਲੇ ਹਾਲੇ ਤੱਕ ਦੋ ਘਰ ਹੀ ਆਏ ਨੇ ਜੀ ਬਾਕੀ ਦਾ ਕੋਈ ਆਇਆ ਨਹੀਂ ਅੰਤ ਤੱਕ ਇਹ ਤੜਕਸ ਵੀਰੇ ਇਹਦਾ ਇਹ 5 ਵਜੇ ਤੋਂ ਬਾਅਦ ਦੀ ਦੱਸਦੇ 5 ਵਜੇ ਤੋਂ ਬਾਅਦ ਹੀ ਹੋਇਆ ਜੀ 5 ਵਜੇ ਚੋਰ ਕਿੱਥੋਂ ਵੀ ਐਂਟਰ ਹੋਇਆ ਚੋਰ ਇਹ ਹਸਤਾ ਜਿਹਦੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ ਛੱਤਾਂ ਉੱਪਰ ਦੇ ਥੱਲੇ ਤਾਂ ਕਿਸੇ ਗਲੀ ਚ ਆਈ ਨਹੀਂ ਕਿੱਥੇ ਨਹੀਂ ਸੀਸੀਟੀਵੀ ਚ ਸੀਟੀਵੀ ਇੱਕ ਘਰ ਚ ਸੀਸੀਟੀਵੀ ਮ ਉਹਦੇ ਨਾਲ ਅਸੀਂ ਦੇਖ ਰਹੇ ਹਾਂ ਕਰ ਰਹੇ ਹਾਂ ਉਹ ਘਰ ਦੇ ਮੈਂਬਰ ਹੀ ਕਰਦੇ ਮਜੂਰੀ ਕਰਦੇ ਹਾਂ ਜੀ ਸਰ ਸਾਰੇ ਘਰ ਦੇ ਵਿੱਚ ਹੀ ਹੈਗੇ ਜੀ ਉਸ ਤੋਂ ਉਹਨਾਂ ਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਵੀ ਦੇਖ ਇੱਕ ਹੀ ਚੋਰ ਹੈ ਜਿਵੇਂ ਸੀਸੀਟੀਵੀ 'ਚ ਦੇਖ ਲੱਗ ਇੱਕੋ ਹੀ ਲੱਗ ਰਹੀ ਜੋ ਕੋਠਿਆਂ ਦੇ ਉੱਪਰ ਉਹਦੇ ਨਾਲ-ਨਾਲ ਕੋਠਿਆਂ ਦੇ ਯਾਰ ਹੈ ਛੱਤਾਂ ਦੇ ਉੱਪਰ ਦੀ ਹੋਈ ਹੈ ਪੁਲਿਸ ਨੇ ਕੀ ਕਾਰਵਾਈ ਕਰ ਲਈ ਹੈ ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਜੀ ਕੰਪਲੀਸ਼ ਕਰ ਰਹੇ ਹਾਂ ਇਹਨਾਂ ਦੀ ਪ੍ਰਾਪਤੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ